ਨਾ ਤੇ ਪੀਣ ਵਾਸਤੇ ਪਾਣੀ ਆ, ਅਸੀਂ ਟਰੈਕਟਰ ਖੜੇ ਆ ਉੱਥੇ, ਟਰੈਕਟਰ ਵੀ ਡੁੱਬ ਜਾਂਦੇ ਨੇ। ਸੜਕਾਂ ਤੇ ਨਾ ਖਲੋ, ਉੱਥੇ ਗਾਂਹ ਜਾਣ, ਵਿੱਚ ਪਿੰਡਾਂ ਦੇ ਜਾਣ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਹਾਲ ਚਾਲ ਜਾਣਨ। ਲੋਕ ਇਹਨਾਂ ਨੇ ਮੁਸ਼ਕਲ, ਕਈਆਂ ਨੇ ਇੱਕ ਇੱਕ ਦੋ ਦੋ ਦਿਨਾਂ ਕੋਈ ਰੋਟੀ ਵੀ ਨਹੀਂ ਖਾਧੀ।
ਇੱਕ ਵਾਰੀ ਹਰ ਬੰਦਾ ਆ ਕੇ ਵੇਖੇ, ਉਹਨੂੰ ਪਤਾ ਲੱਗੇ ਕੀ ਸਥਿਤੀ ਆ। ਕਹਿਣਾ ਸੌਖਾ ਵਾ, ਕਰਨਾ ਔਖਾ ਜੀ।
ਉਹਦੇ ਕਣਕ ਵੀ ਨਹੀਂ ਗਾਲੀ ਬੀਜ ਸਕਦੇ, ਉਹਨਾਂ ਦਾ ਇੰਨਾ ਮਾੜਾ ਵਿਚਾਰਿਆਂ ਦਾ ਹਾਲ ਆ, ਉਹ ਕਹਿਣ ਦੀ ਗੱਲ ਨਹੀਂ, ਕੋਈ ਸੋਚ ਨਹੀਂ ਸਕਦਾ।
ਡੇਰਾ ਬਾਬਾ ਨਾਨਕ ਦੇ ਵਿੱਚ ਜਿੱਥੇ ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਸੋ ਵੱਖ-ਵੱਖ ਪਿੰਡਾਂ ਦੇ ਵੱਲੋਂ, NRI ਵੀਰਾਂ ਵੱਲੋਂ, ਜਥੇਬੰਦੀਆਂ ਦੇ ਵੱਲੋਂ, ਪਿੰਡਾਂ ਵੱਲੋਂ ਆਪਣੇ ਜਿਹੜੇ ਲੈਵਲ ਤੇ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ। ਸੋ ਇਸ ਪਿੰਡ ਦੇ ਵਿੱਚੋਂ ਕਿਹੜੇ ਦੇ ਆਏ ਨੇ ਲੋਕ, ਸੋ ਦੇਖਦੇ ਹਾਂ ਕਿਹੜੀਆਂ ਰਸਦਾਂ ਲੈ ਕੇ ਆਏ ਨੇ ਤੇ ਕੀ ਮਤਲਬ ਸਾਰਾ ਮਾਹੌਲ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਜੀ, ਤੁਹਾਡੇ ਕਿਹੜੇ ਪਿੰਡ ਦੇ?
ਵੀਰ ਜੀ, ਆਪਾਂ ਧਾਰੀਵਾਲ ਤੋਂ ਆਏ ਆ, ਮੇਰੇ ਵੀਰ ਲੋਕਲ ਧਾਰੀਵਾਲ ਦੇ ਨਾਲ ਲੱਗੇ ਪਿੰਡ ਜਫਰਵਾਲ।
ਬਾਬਾ ਜੀ, ਜਿਹੜੇ ਤੁਸੀਂ ਗਏ ਜੋ ਵੱਖ-ਵੱਖ ਲੋਕਾਂ ਦੇ ਕੋਲ ਗਏ ਜੇ, ਕੀ ਮੁਸ਼ਕਲਾਂ ਜਿਹੜੀ
ਵੀਰ ਜੀ, ਉੱਥੇ ਪਾਣੀ ਬਹੁਤ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਵਿਚਾਰਿਆਂ ਵਾਸਤੇ। ਨਾ ਤੇ ਪੀਣ ਵਾਸਤੇ ਪਾਣੀ ਆ, ਅਸੀਂ ਟਰੈਕਟਰ ਖੜੇ ਆ ਉੱਥੇ, ਟਰੈਕਟਰ ਵੀ ਡੁੱਬ ਜਾਂਦੇ ਨੇ।
ਮਤਲਬ ਜਿੱਥੋਂ ਤੱਕ ਟਰੈਕਟਰਾਂ ਦਾ ਜਿਹੜਾ ਤੁਹਾਡੇ ਵਾਹੀਕਲ ਦਾ ਜਿਹੜਾ ਰੁਝਾਨ ਰਿਹਾ, ਉੱਥੋਂ ਤੱਕ ਪਹੁੰਚ ਹੋਈ ਜਿਹੜੇ, ਇਸ ਤੋਂ ਬਾਅਦ ਫਿਰ ਕਿਸ਼ਤੀਆਂ ਦਾ ਕੰਮ ਆਇਆ?
ਆ ਮੈਂ ਬਾਕੀ ਕਿਸ਼ਤੀਆਂ ਤੇ ਜਾਂਦੇ ਆ।
ਕਿੱਦਾਂ ਮਤਲਬ ਤੁਸੀਂ ਦੇਖ ਕੇ ਆਏ ਜੋ ਮੌਕਾ ਉੱਤੇ NRI ਟੀਮਾਂ ਜਾਂ ਜਿਹੜੇ ਮਤਲਬ ਸਮਾਜ ਸੇਵੀ ਕੀ ਮਤਲਬ ਕੰਮ ਕਰ ਰਹੇ ਆ ਆਪਣੇ ਲੈਵਲ ਤੇ?
ਨਹੀਂ ਵੀਰ ਜੀ, ਕਰਨ ਵੀ ਡੇ ਆ ਲੋਕੀ ਲਾਗੇ ਸਾਡੇ ਜਿਹੜੇ ਵੀਰ ਭਰਾ ਜਾਂਦੇ ਆ, ਆਮ ਮਤਲਬ ਵੀਰ ਆਪਣੇ ਜਿੰਨੀ ਵੀ ਸੰਗਤ ਕੋਈ ਜਾਂਦਾ, ਕੋਈ ਲੈ ਕੇ ਜਾਂਦਾ ਮੇਰਾ ਵੀਰ।
ਆਮ ਬੰਦੇ।
ਇਹ ਆ ਵੀ ਇਹ ਲੋਕ ਸੜਕਾਂ ਤੇ ਨਾ ਖਲੋ, ਉੱਥੇ ਗਾਂਹ ਜਾਣ, ਵਿੱਚ ਪਿੰਡਾਂ ਦੇ ਜਾਣ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਹਾਲ ਚਾਲ ਜਾਣਨ। ਲੋਕ ਇਹਨਾਂ ਨੇ ਮੁਸ਼ਕਲ, ਕਈਆਂ ਨੇ ਇੱਕ ਇੱਕ ਦੋ ਦੋ ਦਿਨਾਂ ਕੋਈ ਰੋਟੀ ਵੀ ਨਹੀਂ ਖਾਧੀ।
ਤੁਸੀਂ ਜਿਹੜੀ ਲੋੜੀਂਦਾ ਵਸਤਾਂ ਜਿਹੜੀਆਂ ਕਿਹੜੀ ਕਿਹੜੀਆਂ ਪ੍ਰੋਵਾਈਡ ਕਰੀਆਂ ਆਪਣੇ?
ਆਪਾਂ ਵੀਰ ਜੀ ਆਪਣਾ ਭੁੱਜੇ ਛੋਲੇ, ਆਪਣੇ ਬਿਸਕੁਟ ਹੋ ਗਿਆ, ਫਰੂਟੀ ਹੋ ਗਈ, ਪਾਣੀ ਹੋ ਗਿਆ, ਆਪਣਾ ਮੁਰਮੁਰਾ ਹੋ ਗਿਆ, ਸਿਲੰਡਰ ਹੋ ਗਏ, ਸਿਲੰਡਰ ਹੋ ਗਏ।
ਉਹ ਵੀ ਕਈ ਅਕਸਰ ਵੇਖਿਆ ਹੋਣਾ, ਕਈ ਜਿਹੜੇ ਮਤਲਬ ਰਸੂਖ ਵਾਲੇ ਜਾਂ ਪਿੰਡ ਦੇ ਹੁੰਦੇ ਨੇ, ਉਹ ਮਤਲਬ ਆਪਣੇ ਹੀ ਜਿਹੜੇ ਲਾਈਨ ਦੇ ਸੇਵਾ ਕਰਦੇ, ਮਤਲਬ ਜਿਹੜੀਆਂ ਆਮ ਬਾਹਰੋਂ ਜਿਹੜੀਆਂ ਸਹਾਇਤਾ ਆ ਰਹੀਆਂ ਨੇ, ਕਿਵੇਂ ਮਤਲਬ?
ਅਸੀਂ ਨਹੀਂ ਵੀਰ ਜੀ ਕੀਤਾ ਕਿ ਵੀ ਤਾਂ ਮਰਜ਼ੀ ਕਹਿੰਦੇ, ਅਸੀਂ ਤਾਂ ਆਪਣੇ ਵੀਰਾਂ ਭਰਾਵਾਂ ਨਾਲ ਭਰਾਵਾਂ ਰਿਸ਼ਤਾ ਨਾਲ ਤਾਂ ਆਪਣੇ ਵੀਰ ਭਰਾ ਜਿਹੜੇ ਜਿੰਨੇ ਵੀ ਹੈਗੇ ਸਾਰੇ।
ਜਿਹੜੀਆਂ ਬਾਹਰ NRI ਵੀਰ ਨੇ ਜਾਂ ਹੋਰ ਸੰਸਥਾ ਬਣੀਆਂ ਨੇ, ਮਤਲਬ ਉਹਨਾਂ 'ਚ ਇੱਧਰ ਨੂੰ ਮਤਲਬ ਪਹੁੰਚ ਕਰਨੀ ਹੋਵੇ ਤਾਂ ਕਿੱਦਾਂ ਦੀ ਮਤਲਬ ਮੁਸ਼ਕਲਾਂ ਨੇ ਤੇ ਕਿਹੜੀਆਂ ਵਸਤਾਂ ਜਿਹੜੀਆਂ ਲੈ ਕੇ ਤੇ?
ਮੈਂ ਨਾ ਮੇਰੇ ਵੀਰ ਜਿਹੜੇ ਗਰਾਊਂਡ ਲੈਵਲ ਤੇ ਜਾਣ, ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਜਾਣਨ, ਐਦਾਂ ਕਿਤੇ ਕਿਸੇ ਨੂੰ ਪੈਸੇ ਨਾ ਪਾਉਣ, ਜਿੱਦਾਂ ਮਰਜ਼ੀ ਜੋ ਵੀ ਕਰਨਾ ਅਗਲੇ ਨੇ ਉਹਨਾਂ ਦੇ ਪਿੰਡ ਪਿੰਡ ਜਾ ਕੇ। ਅੱਜ ਕੱਲ੍ਹ ਸਾਰਾ ਇਹਨਾਂ ਬਣਿਆ ਕਿ ਨਹੀਂ, ਅਸੀਂ ਪੰਜ ਸੱਤ ਪਿੰਡਾਂ 'ਚ ਘੁੰਮ ਕੇ ਆਏ ਆ, ਇੰਨਾ ਕੁ ਮਾੜਾ ਉਹਨਾਂ ਦਾ ਵਿਚਾਰਿਆਂ ਦਾ ਹਾਲ ਆ, ਕਹਿਣ ਦੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਖੁਦ ਮੁਆਇਨਾ ਲਗਾ ਕੇ ਜੋ ਕਿੰਨਾ ਮਤਲਬ ਪਾਣੀ ਜਿਹੜਾ ਤੁਸੀਂ ਦੇਖਿਆ?
ਮੈਂ ਪਾਣੀ ਭਾਜੀ ਮੇਰੇ ਚਾਰ ਚਾਰ ਤਿੰਨ ਤਿੰਨ ਚਾਰ ਚਾਰ 5 ਫੁੱਟ ਪਾਣੀ ਹੈਗਾ ਜੀ।
ਮਤਲਬ ਜਿਹੜੇ ਛੋਟੇ ਬੱਚੇ ਨੇ ਕਿਸੇ ਮਤਲਬ ਦੁੱਧ ਜਮਾਂ ਚ ਇਹੋ ਜਿਹੀਆਂ ਰਸਦਾਂ ਜਿਹੜੀਆਂ ਪਹੁੰਚ ਤਾਂ ਹੋ ਰਹੀਆਂ ਨੇ?
ਨਹੀਂ, ਮੁਸ਼ਕਲ ਹੈ ਜੀ। ਹਾਂਜੀ, ਕੋਈ ਪਿੰਡਾਂ ਥਾਣੀ ਜਾਣ ਡਿਆ ਕੋਈ ਸਰਕਾਰੀ
ਸਰਕਾਰੀ ਸਹੂਲਤ ਕੋਈ ਨਹੀਂ, ਜਿੰਨੀ ਸੇਵਾ ਕਰਨੀ ਆਮ ਲੋਕ ਕਰਨ ਦੇ ਆ।
ਮਤਲਬ ਆਮ ਜਿਹੜੇ ਪਿੰਡਾਂ ਦੇ NRI ਵੀਰਾਂ ਦਾ ਜਿਹੜਾ ਸਹਿਯੋਗ ਹੋ ਰਿਹਾ?
ਉਹਨਾਂ ਸਹਿਯੋਗ ਹੈ ਜੀ, ਉਹਦਾ ਕੋਈ ਸਹੂਲਤ ਨਹੀਂ ਹੈਗੀ।
ਮਤਲਬ ਗਵਰਨਮੈਂਟ ਦੇ ਜਿਹੜੇ ਦਾਅਵੇ ਨੇ ਫਿਰ ਆਪਾਂ ਨਾਮ
ਸਭ ਝੂਠੇ ਪੈ ਗਏ ਆ ਜੀ। ਹਾਂਜੀ ਸਭ, ਮੈਂ ਤੇ ਹਰ ਇੱਕ ਨੂੰ ਇਹ ਅਪੀਲ ਕਰਦਾ ਵਾਂ, ਘਰ ਘਰ ਜਾ ਕੇ ਰਾਸ਼ਨ ਵੰਡੋ, ਨਾ ਕਿ ਰੋਡ ਉੱਪਰ। ਜਿੰਨਾ ਰਾਸ਼ਨ ਵੰਡਿਆ ਰੋਡ ਤੇ ਵੰਡਣੇ ਆ।
ਮਤਲਬ ਕਈ ਪਿੰਡ ਇਹੋ ਜਿਹੇ ਨੇ ਜਿਹੜੇ ਜ਼ਿਆਦਾ ਹੜ੍ਹ ਪ੍ਰਭਾਵਿਤ ਹੋ ਗਏ ਨੇ, ਜਿੱਦਾਂ ਰਮਦਾਸ ਇਲਾਕੇ ਦੇ ਦੱਸਦੇ ਨੇ, ਉਹਨਾਂ ਤੱਕ ਪਹੁੰਚ
ਭਾਜੀ, ਘੋਨੇਵਾਲ ਹੋ ਗਿਆ, ਖੋਤੇਬੇਟ ਹੋ ਗਿਆ, ਰਮਦਾਸ, ਅਜਨਾਲਾ, ਪਾਣੀ ਬਹੁਤ ਜ਼ਿਆਦਾ ਚੜ ਗਿਆ ਉੱਥੇ।
ਜਿੰਨੀਆਂ ਹੁਣ ਐਨਆਰਆਈ ਵੀਰਾਂ ਨੇ ਜਾਂ ਸੰਸਥਾ ਨੇ ਸਮਾਜ ਪਿੰਡ ਲੈਵਲ ਨੇ, ਇਹ ਆਪੋ ਆਪਣੇ ਲੈਵਲ ਤੱਕ ਜਿੱਥੋਂ ਤੱਕ ਵਹੀਕਲ ਜਾਣ ਰਹੇ ਉੱਥੋਂ ਤੱਕ ਤਾਂ ਸੇਵਾ ਕਰ ਰਹੇ ਨੇ, ਇਸ ਤੋਂ ਬਾਅਦ ਸੇਵਾ ਨਹੀਂ ਪਹੁੰਚ ਰਹੀ।
ਭਾਜੀ, ਘਰ ਘਰ ਨਹੀਂ ਪਹੁੰਚਿਆ ਰਿਹਾ, ਅਸੀਂ ਕੋਸ਼ਿਸ਼ ਕੀਤੀ ਵੀ ਘਰ ਘਰ ਪਹੁੰਚੀਏ। ਹਾਂਜੀ।
ਕੀ ਲੱਗਦਾ ਨਹੀਂ ਕਿਤੇ ਇੰਨੀ ਸੇਵਾ ਦੇ ਵਿੱਚ ਜਿਨ੍ਹਾਂ ਦੇ ਲੋੜਵੰਦ ਨੇ ਉਹ ਅਸਲ ਕਿਤੇ ਰਹਿ ਨਾ ਜਾਣ?
ਭਾਜੀ, ਅਸੀਂ ਕੋਸ਼ਿਸ਼ ਕੀਤੀ ਆ ਉੱਥੇ ਪਹੁੰਚਣ ਦੀ, ਆਮ ਲੋਕਾਂ ਤੱਕ ਹੀ ਗਏ ਗਏ ਘਰ ਘਰ ਅਸੀਂ।
ਮਤਲਬ ਕਹਿ ਸਕਦੇ ਹਾਂ ਵੀ ਇਹੋ ਜਿਹੇ ਪ੍ਰਕੋਪੀ ਦੇ ਵਿੱਚ ਜਿਹੜਾ ਪਿੰਡਾਂ ਵਾਲੇ, ਜਿਹੜਾ ਖਾਲਸਾ ਏਡ ਜਾਂ ਸਾਰੇ ਸਿੰਘਾਂ ਨੇ ਜਿਹੜਾ ਡੱਕਾ ਚਾੜਿਆ।
ਭਾਜੀ, 100 ਚ 90% ਸਿੰਘ ਆ ਗਿੱਜੇ ਆ।
ਮਤਲਬ ਜਿਵੇਂ ਬਾਹਰ ਜਿਵੇਂ ਇਹ ਗੱਲ ਹੁਣ ਸੱਚ ਉਹ ਕਦੇ ਮਤਲਬ ਪਹਿਲਾਂ ਵੀ ਹੁੰਦੀ ਰਹੀ ਹੈ, ਜਿੱਦਾਂ ਮਤਲਬ ਹੜ੍ਹ ਪ੍ਰਭਾਵਿਤ ਹੁੰਦਾ 300 ਦੀ 400 ਦੀ ਬੋਤਲ ਕਰ ਦਿੰਦੇ ਨੇ ਤੇ ਸਿੱਖ ਜਿਹੜੀਆਂ ਰੈਜੀਮੈਂਟਾਂ ਨੇ ਫ੍ਰੀ ਸੇਵਾ ਕਰਦੇ।
ਕੋਈ ਤੋਟ ਨਹੀਂ ਆਉਂਦੀ ਵੈਸੇ ਤੇ। ਭਾਜੀ, ਬਿਲਕੁਲ 100% ਸੱਚ ਹੈ ਜੀ। ਪੰਜਾਬ ਤੋਂ ਬਾਹਰ ਚੱਲੀਏ, ਜਿਹੜੀ ਚੀਜ਼ 20 ਦੀ ਹੈ ਉੱਥੇ 100 ਦੀ ਮਿਲਦੀ ਆ। ਇੱਥੇ ਜੋ ਮਰਜ਼ੀ ਕੋਈ ਚੀਜ਼ ਬਿਲਕੁਲ ਫ੍ਰੀ ਆਫ ਕੋਸਟ ਆ।
ਕਈ ਪਿੰਡ ਅਜੇ ਵੀ ਜਿਹੜੇ ਸੇਵਾ ਤੋਂ ਵਾਂਝੇ ਨੇ, ਕੀ ਉਹਨਾਂ ਨੂੰ ਮੈਸੇਜ?
ਮੈਂ ਤੇ ਇਹੋ ਕਹਿਣਾ, ਇੱਕ ਵਾਰੀ ਹਰ ਬੰਦਾ ਆ ਕੇ ਵੇਖੇ, ਉਹਨੂੰ ਪਤਾ ਲੱਗੇ ਕੀ ਸਥਿਤੀ ਆ। ਕਹਿਣਾ ਸੌਖਾ ਵਾ, ਕਰਨਾ ਔਖਾ ਜੀ।
ਕਈ ਵਾਰ ਦੇਖਿਆ ਨਾ ਨੌਜਵਾਨ 100 ਦਾ 200 ਤੇਲ ਪਾ ਕੇ ਤੇ ਮਨੋਰੰਜਨ ਕਰਨ ਆਉਂਦੇ ਨੇ, ਸੈਲਫੀਆਂ ਖਿੱਚਣ ਡੇ ਨੂੰ, ਉਹਨਾਂ ਹੱਥ ਕੀ ਕਰਦੇ?
ਭਾਜੀ, ਮੈਂ ਤੇ ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕਰਦਾ ਮੈਂ, ਇਦਾਂ ਨਾ ਆਓ ਜੀ, ਆਉਣਾ ਕੋਈ ਕਰਕੇ ਜਾਓ ਜੀ।
ਕੀ ਲੱਗਦਾ ਨਹੀਂ ਕਿਤੇ ਜਿਹੜਾ 100 200 ਇੱਥੇ ਲਾਣ ਡੇ ਨੇ ਪਿੰਡ ਦੇ ਵਿੱਚ, ਉਹ ਉਗਰਾਹੀ ਕਰਕੇ ਤੇ ਨਾਲ ਲੋੜਵੰਦ ਪਰਿਵਾਰਾਂ ਵਾਸਤੇ ਕੋਈ ਵਸਤਾਂ ਲੈਂਦੀ?
ਬਿਲਕੁਲ ਭਾਈ, ਚਾਹੀਦਾ ਜੀ। ਇਸ ਤੋਂ ਬਾਅਦ ਹੁਣ ਅਗਲਾ ਸਟੈਪ ਆ ਜੀ, ਅਸੀਂ ਕੋਸ਼ਿਸ਼ ਕਰਾਂਗੇ ਟੀਮ ਵਾਲੇ ਵੀ ਗਾਂਹ ਹੁਣ ਦਵਾਈਆਂ ਲੈ ਕੇ ਆਵਾਂਗੇ, ਜੋ ਜ਼ਰੂਰਤਮੰਦ ਚੀਜ਼ਾਂ ਵਾ ਉਹ ਲੈ ਕੇ ਇਹਨਾਂ ਵਾਸਤੇ ਆਵਾਂਗੇ।
ਮਤਲਬ ਮੌਕੇ ਦੀ ਜੇ ਗਰਾਊਂਡ ਜ਼ੀਰੋ ਤੁਸੀਂ ਲੈਵਲ ਦੇਖਿਆ ਵਾ, ਸਾਰੀ ਰਣਨੀਤੀ ਦੇਖੀ, ਕੀ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ?
ਭਾਜੀ, ਮੁਸ਼ਕਿਲ ਇਹਨਾਂ ਨੂੰ ਹੁਣ ਇਸ ਟਾਈਮ ਤੇ ਸਭ ਕੁਝ ਰੁੜ ਗਿਆ ਉਹਨਾਂ ਦਾ ਯਾਰ, ਸਭ ਕੁਝ ਟੋਟਲੀ ਘਰ ਢੱਠ ਗਏ ਆ, ਘਰਾਂ 'ਚ ਪਾਣੀ ਵੜ ਗਿਆ, ਲਗਭਗ 5-5 7-7 ਫੁੱਟ ਪਾਣੀ ਚੜਿਆ ਵਾ ਜੀ।
ਕੀ ਲੱਗਦਾ ਵੀ ਜਲ ਜੀਵਤ ਫੇਰ ਜਿਹੜੀ ਰਾਹ ਤੇ ਆਉਣ ਤੇ ਕਿੰਨਾ ਵਕਤ ਲੱਗ ਸਕਦਾ?
ਭਾਜੀ, ਮੈਂ ਕਾਫੀ ਟਾਈਮ ਲੱਗ ਜਾਣਾ ਯਾਰ, ਕਾਫੀ ਟਾਈਮ ਲੱਗ ਜਾਣਾ।
ਉਹ ਤੇ ਕਣਕ ਵੀ ਨਹੀਂ ਬੀਜ ਸਕਦੇ।
ਹਾਂਜੀ।
ਵਿਚਾਰੇ ਕਣਕ ਨਹੀਂ ਬੀਜ ਸਕਦੇ ਭਾਜੀ, ਉਹ ਤੇ ਕਣਕ ਨਹੀਂ ਗਾੜੀ ਬੀਜ ਸਕਦੇ। ਉਹਨਾਂ ਦਾ ਇੰਨਾ ਮਾੜਾ ਵਿਚਾਰਿਆਂ ਦਾ ਹਾਲ ਆ, ਉਹ ਕਹਿਣ ਦੀ ਗੱਲ ਨਹੀਂ, ਕੋਈ ਸੋਚ ਨਹੀਂ ਸਕਦਾ। ਜ਼ਿਮੀਂਦਾਰਾਂ ਦਾ ਇੰਨਾ ਕੁ ਮਾੜਾ ਹਾਲ ਆ, ਕਹਿਣ ਦੀ ਗੱਲ ਨਹੀਂ ਹੈਗੀ।
ਮਤਲਬ ਬਹੁਤ ਜ਼ਿਆਦਾ ਲੰਮਾ ਚਿਰ ਜਰ ਕਹਿ ਪਿੱਛੇ ਕਿਹਾ।
ਬਹੁਤ ਜ਼ਿਆਦਾ ਕਹਿੰਦੀ, ਬਹੁਤ ਪਿੱਛੇ ਚਲ ਗਿਆ ਜੀ। ਉਹ ਕੋਈ ਰੇਤਾ ਇਹਨਾਂ ਨਾਲ ਚੜ ਗਿਆ, ਕਹਿੰਦੇ ਇੰਨਾ ਪਾਣੀ, ਇੰਨਾ ਕੁ ਨੁਕਸਾਨ ਹੋ ਗਿਆ ਤੇ ਕੋਈ ਬਹੁਤ ਜ਼ਿਆਦਾ ਭਾਜੀ।
ਸੋ ਇਹ ਸਨ ਪਿੰਡ ਦੇ ਲੋਕ ਜਿਹੜੇ ਉੱਥੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਜਿਹੜੀ ਸੇਵਾ ਕਰਕੇ ਆਏ ਨੇ। ਸੋ ਇਹਨਾਂ ਦੱਸੀਆਂ ਜ਼ੀਰੋ ਗਰਾਊਂਡ ਦੀਆਂ ਮੁਸ਼ਕਲਾਂ ਕਿ ਕੀ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।